ਦੋਸਤੋ, ਇੱਕ ਵਾਰੀ ਫਿਰ ਤੋਂ ਲਾਈਵ। ਮੌਸਮ ਫਿਰ ਬਦਲ ਗਿਆ। ਹੁਣ ਹਵਾ ਰੁਕੀ ਤਾਂ ਬਰਸਾਤ ਸ਼ੁਰੂ ਹੋ ਗਈ ਤੇ ਬਰਸਾਤ ਵੀ ਤੇਜ਼ ਸ਼ੁਰੂ ਹੋਈ ਹੈ। ਤੇ ਤੁਸੀਂ ਦੇਖੋ ਕਿੰਨੀ ਤੇਜ਼ ਬਾਰਿਸ਼ ਜਿਹੜੀ ਹੋ ਰਹੀ ਹੈ ਇਸ ਵਕਤ। ਉੱਪਰ ਬਿਜਲੀ ਕੜਕ ਰਹੀ ਹੈ ਤੇ ਥੱਲੇ ਬਰਸਾਤ ਸ਼ੁਰੂ ਹੋ ਗਈ ਹੈ। ਅੱਜ ਰੱਬ ਲੱਗਦਾ ਬਹੁਤ ਜ਼ਿਆਦਾ ਮਿਹਰਬਾਨ ਹੈ abohar ਦੇ ਉੱਪਰ, ਤਾਂ ਹੀ ਦੂਸਰੀ ਵਾਰੀ ਬਾਰਿਸ਼ ਆ ਰਹੀ ਹੈ ਤੇ ਮੌਸਮ ਇੱਕਦਮ ਫਿਰ ਤੋਂ ਸੁਹਾਣਾ ਹੋ ਗਿਆ। ਬਹੁਤ ਤੇਜ਼ ਬਾਰਿਸ਼ ਜਿਹੜੀ ਹੈ ਇੱਕ ਵਾਰੀ ਫਿਰ ਤੋਂ ਸ਼ੁਰੂ ਹੋ ਗਈ ਹੈ। ਇਹ ਲਾਈਵ ਤੁਸੀਂ ਦੇਖ ਰਹੇ ਹੋ abohar ਦੇ ਹਨੂੰਮਾਨਗੜ੍ਹ ਰੋਡ ਤੋਂ। ਬਿਜਲੀ ਚਲੀ ਗਈ ਹੈ ਤੇ ਬਾਰਿਸ਼ ਜਿਹੜੀ ਹੈ ਉਹ ਹੋ ਰਹੀ ਹੈ। ਲਾਈਟ ਕੱਟ ਲੱਗ ਗਿਆ ਪੂਰੇ ਸ਼ਹਿਰ ਦੇ ਵਿੱਚ। ਵੈਸੇ ਵੀ ਅੱਜ ਪੂਰੇ ਸ਼ਹਿਰ 'ਚ ਲਾਈਟ ਬਹੁਤ ਹੀ ਘੱਟ ਰਹੀ ਹੈ, ਕਿਉਂਕਿ ਮੀਂਹ ਹਨੇਰੀ ਕਰਕੇ ਮਹਿਕਮੇ ਨੂੰ ਲਾਈਟ ਬੰਦ ਕਰਨੀ ਪਈ। ਦੋਸਤੋ, ਦੱਸੋ ਵੀ ਕਿੱਥੇ ਕਿੱਥੇ ਹੋਰ ਬਰਸਾਤ ਹੋ ਰਹੀ ਹੈ। ਇਹ ਪ੍ਰੀ ਮੌਨਸੂਨ ਦੀ ਬਾਰਿਸ਼ ਹੈ ਤੇ ਅੱਜ ਲੱਗਦਾ ਰੱਬ ਨੇ ਚੰਗੀ ਤਰ੍ਹਾਂ ਸੁਣੀ ਹੈ abohar ਵਾਲਿਆਂ ਦੀ। ਮੌਸਮ ਪਹਿਲਾਂ ਤੋਂ ਹੀ ਵਧੀਆ ਸੀ ਤੇ ਹੋਰ ਵਧੀਆ ਹੋ ਗਿਆ। ਇਸ ਤੋਂ ਥੋੜ੍ਹੀ ਦੇਰ ਪਹਿਲਾਂ ਬਹੁਤ ਤੇਜ਼ ਹਵਾ ਚੱਲੀ ਸੀ ਤੇ ਹਵਾ ਤੋਂ ਬਾਅਦ ਜਦੋਂ ਹਵਾ ਰੁਕੀ ਤੇ ਨਾਲ ਹੀ ਬਾਰਿਸ਼ ਸ਼ੁਰੂ ਹੋ ਗਈ। ਆਪਾਂ ਇਹ ਕਹਿ ਸਕਦੇ ਵੀ ਹਵਾ ਜਿਹੜੀ ਆ ਬੱਦਲਾਂ ਨੂੰ ਖਿੱਚ ਕੇ ਲੈ ਕੇ ਆਈ ਸੀ। ਲਵਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਾਲਾ ਟਿੱਬਾ, ਵਿਵੇਕ ਕੁਮਾਰ ਗੁੰਬਰ ਜੀ ਕਹਿ ਰਹੇ ਨੇ ਖੂਈਆਂ ਸਰਵਰ। ਮਤਲਬ ਫਿਰ ਤੋਂ ਸਾਰੇ ਏਰੀਆ ਦੇ ਵਿੱਚ ਬਾਰਿਸ਼ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਬਲਰਾਜ ਸਿੰਘ ਜੀ ਕਹਿ ਰਹੇ ਨੇ ਚੰਨਣ ਖੇੜਾ। ਕਾਫੀ ਅੱਛਾ ਜਿਹੜਾ ਮੌਸਮ ਹੋ ਗਿਆ, ਠੰਡਕ ਹੋ ਗਈ ਹੈ ਮੌਸਮ ਦੇ ਵਿੱਚ। ਕਈ ਦਿਨਾਂ ਦੀ ਲੂ ਨਾਲ ਤਪੇ ਹੋਏ ਲੋਕ ਮਹਿਸੂਸ ਕਰ ਰਹੇ ਨੇ ਵੀ ਅੱਜ ਠੰਡਕ ਹੋ ਗਈ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਜ਼ਾਰੇ ਹੈਗੇ ਨੇ, ਬਿਜਲੀ ਕਿਸ ਤਰ੍ਹਾਂ ਲਸ਼ਕ ਰਹੀ ਹੈ। ਕਰਮਵੀਰ ਸਿੰਘ ਕਹਿ ਰਹੇ ਨੇ ਚੂਰੂ ਰਾਜਗੜ੍ਹ 'ਚ ਬਰਸਾਤ ਹੋਣ ਵਾਲੀ ਹੈ ਜੀ। ਸ਼ੰਕਰ ਦੇਵਰਾ ਜੀ ਕਹਿ ਰਹੇ ਨੇ ਕਾਲੂ ਰਾਮ ਦੀ ਢਾਣੀ ਸੱਪਾਂ ਵਾਲੀ। ਅਮਨ ਸੋਨੀ ਕਹਿ ਰਿਹਾ ਹੈ ਗੰਗਾਨਗਰ ਵੀ ਹੈਗੀ ਹੈ। ਪ੍ਰਵੀਨ ਧਰਮਪੁਰਾ ਕਹਿ ਰਹੇ ਨੇ ਧਰਮਪੁਰਾ ਵੀ ਹੈਗੀ ਹੈ। ਮਨਵੀਨ ਗਿੱਲ ਕਹਿ ਰਹੇ ਨੇ ਲਾਈਟ ਬਹੁਤ ਤੰਗ ਕਰਦੀ ਹੈ।
ਦੋਸਤੋ, ਉਹਨਾਂ ਦੀ ਵੀ ਮਜਬੂਰੀ ਹੈ, ਐਵੇਂ ਨਹੀਂ ਕੋਈ ਮਹਿਕਮਾ ਲਾਈਟ ਕੱਟਣਾ ਚਾਹੁੰਦਾ। ਇੰਨੀ ਤੇਜ਼ ਹਵਾ ਤੇ ਬਰਸਾਤ ਦੇ ਵਿੱਚ ਜੇ ਤਾਰਾਂ ਹੀ ਸਪਾਰਕਿੰਗ ਹੋ ਗਈ ਤਾਂ ਆਪਣੇ ਇਲੈਕਟ੍ਰਿਕ ਜਿਹੜੇ ਆਪਣੇ ਘਰਾਂ ਦੇ ਵਿੱਚ ਜਿਹੜੇ ਚੀਜ਼ਾਂ ਪਈਆਂ ਨੇ, ਉਹ ਵੀ ਸ਼ਾਰਟ ਹੋ ਸਕਦੀਆਂ ਨੇ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ। ਐਸੇ ਕਰਕੇ ਮਹਿਕਮਾ ਜਿਹੜਾ ਲਾਈਟ ਨੂੰ ਕੱਟ ਦਿੰਦਾ ਹੈ। ਤੇ ਕਈ ਵਾਰ ਦਰਖਤ ਜਿਹੜੇ ਆ ਤਾਰਾਂ ਦੇ ਉੱਤੇ ਡਿੱਗ ਪੈਂਦੇ, ਉਦੋਂ ਵੀ ਬਹੁਤ ਤਗੜੀ ਸਪਾਰਕਿੰਗ ਹੋ ਜਾਂਦੀ ਹੈ, ਉਦੋਂ ਵੀ ਆਪਣਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਮਹਿਕਮੇ ਨੂੰ ਲਾਈਟ ਬੰਦ ਕਰਨੀ ਪੈਂਦੀ ਹੈ, ਕਿਉਂਕਿ ਤਾਰਾਂ ਆਪਣੀ ਅੰਡਰਗਰਾਉਂਡ ਨਹੀਂ ਹੈਗੀਆਂ ਵਿਦੇਸ਼ਾਂ ਤਰ੍ਹਾਂ। ਭੋਲਾ ਚਹਿਲ ਜੀ ਕਹਿ ਰਹੇ ਨੇ ਮੰਮੂ ਖੇੜਾ ਜੀ। ਅਮਿਤ ਕੁਮਾਰ ਕਹਿੰਦੇ ਗੁੱਡ ਜਰਨੀ। ਰਾਮ ਰਾਮ ਜੀ। ਰਮਨ ਨੋਖਵਾਲ ਦਰਦ ਵਿਛੋੜੇ ਦਾ ਇਹ ਕਹਿ ਰਹੇ ਨੇ ਗੁੱਡ। ਪ੍ਰਦੀਪ ਸ਼ਰਮਾ ਜੀ ਕਹਿ ਰਹੇ ਨੇ, ਅੱਗੇ ਮੈਂ ਡਿਲੀਟ ਕਰਤਾ ਜੀ। ਸਾਜਨ ਵਰਮਾ ਜੀ ਕਹਿ ਰਹੇ ਨੇ abohar 'ਚ ਬਾਰਿਸ਼ ਆ ਗਈ। ਰਜੇਸ਼ ਕੁਮਾਰ ਦੱਸ ਰਹੇ ਨੇ ਗੱਲੂ 'ਚ। ਰਾਮ ਰਤਨ ਕਹਿ ਰਹੇ ਨੇ ਕਿੱਕਰ ਖੇੜਾ 'ਚ ਬਹੁਤ ਤੇਜ਼ ਬਰਸਾਤ ਹੈ। ਕੁਮਾਰ ਪਵਨ ਕਹਿ ਰਹੇ ਨੇ ਆਲਮਗੜ੍ਹ 'ਚ ਬਾਰਿਸ਼ ਸਰ ਹੌਲੇ ਹੈਗੀ ਹੈ। ਪ੍ਰਦੀਪ ਸ਼ਰਮਾ ਹੀ ਕਹਿ ਰਹੇ ਹੈ ਬਾਰਿਸ਼ ਮੇਂ ਨਹਾ ਸਕਤੇ ਹੈ ਜਾਂ ਨਹੀਂ? ਇਹ ਤਾਂ ਜੀ ਮਹਿਕਮਾ ਹੀ ਦੱਸ ਸਕਦਾ ਜੀ। ਜਗਦੀਸ਼ ਸਵਾਮੀ ਜੀ ਕਹਿ ਰਹੇ ਆ ਨਿਹਾਲ ਖੇੜਾ 'ਚ ਬਰਸਾਤ ਹੈ। ਧਰਮਵੀਰ ਸਿੰਘ ਕਹਿ ਰਹੇ ਵੀ ਨਹਿਰੀ ਪਾਰਕ ਦੇ ਕੋਲ ਸੀਗੇ ਥੋੜ੍ਹੀ ਦੇਰ ਪਹਿਲਾਂ ਹੀ, ਮੈਂ ਘੁੰਮਦਾ ਰਹਿੰਦਾ ਜੀ। ਗੋਬਿੰਦ ਸ਼ਾਕਿਆ ਜੀ ਕਹਿ ਰਹੇ ਨੇ ਕੂਲ ਹੋ ਗਿਆ ਮੌਸਮ। ਬਿਲਕੁਲ ਜੀ, ਬਹੁਤ ਵਧੀਆ ਹੋ ਗਿਆ ਮੌਸਮ, ਤੁਸੀਂ ਦੇਖ ਰਹੇ ਹੋ ਸਾਰੇ। ਤੇ ਬਾਰਿਸ਼ ਦਾ ਆਪਣਾ ਹੀ ਇੱਕ ਆਨੰਦ ਹੈ। ਆਹ ਦੇਖੋ, ਇੱਥੋਂ ਫੀਲ ਕਰ ਸਕਦੇ ਹਾਂ ਆਪਾਂ ਕਾਰ ਦੇ ਉੱਪਰ ਕਿਵੇਂ ਰਿਮਝਿਮ ਪੈ ਰਹੀ ਹੈ। ਪ੍ਰਦੀਪ ਸ਼ਰਮਾ ਜੀ ਪੁੱਛ ਰਹੇ ਨੇ ਵੀ ਕਿੱਧਰ ਘੁੰਮ ਰਹੇ ਹੋ? ਆਪਣਾ ਕੰਮ ਹੀ ਘੁੰਮਣਾ ਹੈ ਜੀ। ਸੋਨੂ ਬਿਸ਼ਨੋਈ ਜੀ ਕਹਿ ਰਹੇ ਨੇ ਸੀਤੋ 'ਚ ਨਹੀਂ ਹੋ ਰਹੀ। ਜੋਗਿੰਦਰ ਸਿੰਘ ਜੀ ਕਹਿ ਰਹੇ ਰਾਮਸਰਾ। ਮਨਵੀਨ ਗਿੱਲ ਕਹਿ ਰਿਹਾ ਸਾਨੂੰ ਝੋਨਾ ਲਾਣਾ ਸੌਖਾ ਹੋ ਗਿਆ। ਵਾਹ ਜੀ ਵਾਹ। ਸਾਗਰ ਕੰਬੋਜ ਰਾਮ ਰਾਮ ਜੀ। ਸੋਨੂ ਪਟੇਲ ਨਾਈਸ ਜੀ। ਵਿਪਨ ਗੁਦਾਰਾ ਜੀ ਦੀਵਾਨ ਖੇੜਾ ਮੇਂ ਵੀ ਬਾਰਿਸ਼ ਹੈ। ਮਨਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿਹੜੀ ਸਿਟੀ ਹੈ ਜੀ? ਇਹ abohar ਸਿਟੀ ਹੈ ਜੀ। ਜਲੰਧਰ ਰਵੀ ਡੰਗਰ ਖੇੜਾ 'ਚ ਬਰਸਾਤ ਹੋ ਰਹੀ ਹੈ ਜੀ। ਤਾਂ ਗੱਲ ਕਰੀਏ ਤਾਂ ਇੱਕ ਝੜੀ ਮਤਲਬ ਰੱਬ ਨੇ ਫਿਰ ਤੋਂ ਲਾਤੀ ਹੈ, ਇੱਕ ਦੁਪਹਿਰੇ ਲਾਈ ਸੀ, ਇੱਕ ਰਾਤ ਦੀ ਝੜੀ ਲਾਤੀ ਹੈ। ਪ੍ਰਮੋਦ ਬੈਨੀਵਾਲ ਕਹਿ ਰਹੇ ਨੇ ਰਾਜਪੁਰਾ 'ਚ ਬਰਸਾਤ ਹੈਗੀ ਹੈ। ਧਰਮਵੀਰ ਸਿੰਘ ਕਹਿੰਦੇ 2017 ਮੇਂ ਆਇਆ ਥਾ ਭਾਈਜਾਨ। ਵਾਹ ਜੀ ਵਾਹ, ਬਹੁਤ ਚੰਗੀ ਯਾਦਾਸ਼ਤ ਹੈ ਇਹਨਾਂ ਦੀ। ਸੁਖਦੀਪ ਜਾਖੜ ਜੀ ਕਹਿ ਰਹੇ ਨੇ ਪੱਤਰੇ ਵਾਲੇ 'ਚ ਨਹੀਂ ਹੈਗੀ। ਸੁਨੀਲ ਬਰੋੜ ਜੀ ਕਹਿ ਰਹੇ ਆ ਖੂਈਆਂ ਸਰਵਰ ਆਂਧੀ ਤੂਫਾਨ ਹੈਗਾ ਜੀ। ਬਲਰਾਜ ਕਹਿ ਰਹੇ ਆ ਚੰਗੇ ਜ਼ਮੀਨ ਪਰਿਵਾਰ, ਉਹਨਾਂ ਨੇ ਕੁਛ ਲਿਖਿਆ ਜੀ।
ਬੱਲੂਆਣਾ 'ਚ ਹੈਗੀ ਹੈ ਜੀ। ਜੈ ਪਹੂਜਾ, ਗੁਲਜ਼ਾਰ ਮੁਹੰਮਦ, ਕੋਟਲਾ ਭਾਰੀ ਨੀਅਰ ਕਾਨੋ ਨੰਬਰ, ਇਹ ਨਹੀਂ ਸਮਝ ਆਇਆ ਜੀ। ਸੋਨੂ ਬਜਾਜ ਕਹਿੰਦੇ ਰਿੱਧੀ ਸਿੱਧੀ ਰੇਨ ਹੈਗੀ ਹੈ ਜੀ। ਜਗਮਿੰਦਰ ਧਾਲੀਵਾਲ ਚੜਕੀ 'ਚ ਕਹਿੰਦੇ ਬਰਸਾਤ ਹੈਗੀ ਆ। ਰਜਿੰਦਰ ਕੁਮਾਰ ਕਹਿ ਰਹੇ ਫਾਜ਼ਿਲਕਾ 'ਚ ਹੈ। ਪਰਵਿੰਦਰ ਸਿੰਘ ਬਰਾੜ ਕਹਿ ਰਹੇ ਨੇ ਪੱਟੀ ਸਦੀਕ ਤੂਫਾਨ ਤੇ ਮੀਂਹ ਹਨੇਰੀ ਹੈਗਾ ਜੀ। ਸੰਜੇ ਕੁਮਾਰ ਕਹਿ ਰਹੇ ਧਰਮਪੁਰਾ 'ਚ ਬਰਸਾਤ ਹੈ। ਕ੍ਰਿਸ਼ਨ ਊਜਾ ਜੀ ਕਹਿ ਰਹੇ ਆ ਮੌਜਗੜ੍ਹ 'ਚ ਵੀ ਬਾਰਿਸ਼ ਹੈ ਫੁੱਲ। ਕੁੱਲ ਮਿਲਾ ਕੇ abohar ਏਰੀਆ ਤਰਬਤਰ ਹੋ ਗਿਆ ਬਰਸਾਤ ਦੇ ਨਾਲ। ਰਾਹਤ ਦੀਆਂ ਬੂੰਦਾਂ ਡਿੱਗੀਆਂ ਨੇ ਤੇ ਲੋਕਾਂ ਨੂੰ ਸੁੱਖ ਦਾ ਸਾਹ ਮਿਲੇਗਾ। 2-3 ਦਿਨ ਬਾਰਿਸ਼ ਤੋਂ ਜਿਹੜਾ ਗਰਮੀ ਸੀਗੀ ਉਹ ਤੋਂ ਰਾਹਤ ਮਿਲੇਗੀ। ਪਰ ਦੋਸਤੋ, ਇਹ ਵੀ ਵੇਖਿਆ ਅੱਜ ਕਿ ਬਾਰਿਸ਼ ਜਦੋਂ ਹੋਈ ਉਸ ਤੋਂ ਬਾਅਦ ਆਪਣੇ ਕਮਰਿਆਂ 'ਚ ਬਹਿਣਾ ਬਹੁਤ ਮੁਸ਼ਕਲ ਹੋ ਗਿਆ ਕਿ ਹੁਮਸ ਭਰੀ ਹੋ ਗਈ, ਏਸੀ ਵੀ ਕੰਮ ਨਹੀਂ ਕਰ ਰਹੇ ਸੀਗੇ। ਕਸ਼ਮੀਰ ਲਾਲ ਜੀ ਕਹਿ ਰਹੇ ਨੇ ਪੱਤਰੇਵਾਲਾ 'ਚ ਬਰਸਾਤ ਨਹੀਂ ਹੈ, ਤਿਆਰੀ ਹੈਗੀ ਹੈ ਜੀ। ਸੁਰੇਸ਼ ਕੁਮਾਰ ਸੁਮਨ ਕਹਿ ਰਹੇ ਨੇ ਨਿਹਾਲ ਖੇੜਾ 'ਚ ਨਹੀਂ ਹੈ। ਓਮ ਪ੍ਰਕਾਸ਼ ਸਵਾਮੀ ਕਹਿ ਰਹੇ ਆ ਢਿੰਗਾ ਵਾਲੀ ਪੰਜਾਬ। ਕੈਲਾਸ਼ ਧੂੜੀਆ ਕਹਿ ਰਹੇ ਨੇ ਗੰਗਾਨਗਰ 'ਚ ਬਰਸਾਤ ਤੇ ਆਂਧੀ ਹੈਗੀ ਹੈ। ਬਲਵੀਰ ਮੇਘ ਕਹਿ ਰਹੇ ਨੇ ਰੋੜਿਆਂ ਵਾਲੀ 'ਚ ਬਰਸਾਤ ਹੈ ਜੀ। ਸੋਨੂ ਬਿਸ਼ਨੋਈ ਕਹਿ ਰਹੇ ਆ ਅੱਤ ਬਾਰਿਸ਼ ਕਿਸਾਨ ਵਾਸਤੇ। ਰਜਿੰਦਰ ਮਾਹਰ ਜੀ ਕਹਿ ਰਹੇ ਜੰਡਵਾਲਾ ਹਨੂੰਮੰਤਾ। ਗੌਰਵ ਜਟਵਾਲ ਕਹਿ ਰਹੇ ਨੇ ਜੰਡਵਾਲਾ ਹਨੂੰਮੰਤਾ 'ਚ ਬਰਸਾਤ ਹੈ। ਵੇਦ ਪ੍ਰਕਾਸ਼ ਕਹਿ ਰਹੇ ਨੇ ਖੁਸ਼ਹਾਲ ਮਲੂਕਪੁਰ। ਸ਼ਿੰਦਰਪਾਲ ਕਹਿ ਰਹੇ ਨੇ ਮਲੂਕਪੁਰ ਬਾਰਿਸ਼ ਹੈ। ਲੇਖਰਾਜ ਸ਼ਾਮਾ ਕਹਿ ਰਹੇ ਨੇ ਸੱਪਾਂ ਵਾਲੀ ਵੀ ਹੈਗੀ ਹੈ। ਗੁਰਵਿੰਦਰ ਕਹਿ ਰਹੇ ਨੇ ਪੱਟੀ ਸਦੀਕ 'ਚ ਵੀ ਹੈਗੀ ਹੈ। ਮਤਲਬ ਇਹ ਜਿਹੜਾ ਏਰੀਆ ਹੈ ਦੋਸਤੋ, ਇਹ ਸਾਰੇ ਦਾ ਸਾਰਾ ਜਿਹੜਾ ਬਾਰਿਸ਼ ਨਾਲ ਤਰਬਤਰ ਹੈ ਏਰੀਆ। ਨਰਿੰਦਰ ਸੁੰਡਾ ਇਹ ਕਹਿ ਰਹੇ ਨੇ ਜੁੰਮੇ ਵਾਲੀ 'ਚ ਵੀ ਹੈਗੀ ਹੈ। ਬਾਰਿਸ਼ ਵੀ ਹੈ ਤੇ ਉੱਪਰ ਬਿਜਲੀ ਵੀ ਲਿਸ਼ਕ ਰਹੀ ਹੈ। ਸੁਖਪਾਲ ਸ਼ਰਮਾ ਪੰਜਕੋਸੀ, ਜੋਗਿੰਦਰ ਸਿੰਘ ਕਹਿ ਰਹੇ ਨੇ ਧਰਮਪੁਰਾ। ਸੰਦੀਪ ਸ਼ੀਲਾ ਖੇਪਾਂ ਵਾਲੀ 'ਚ ਵੀ ਹੈਗੀ ਹੈ ਜੀ। ਸੁਭਾਸ਼ ਬਿਲਾਂਦੀ ਸਾਤੁਲ ਸ਼ਹਿਰ 'ਚ ਨਹੀਂ ਹੈਗੀ। ਮਾਧਵ ਸ਼ਰਮਾ ਕਹਿ ਰਹੇ ਫਾਜ਼ਿਲਕਾ 'ਚ ਤੇਜ਼ ਹੈਗੀ ਹੈ। ਸੁਨੀਲ ਕੁਮਾਰ ਕਹਿ ਰਹੇ ਨੇ ਸ਼ੱਕ ਹੈ ਜੀ। ਸੱਪਾਂ ਵਾਲੀ 'ਚ ਖੂਬ ਬਰਸਾਤ ਹੈਗੀ ਹੈ। ਸੁਰੇਸ਼ ਕੁਮਾਰ ਸੁਮਨ ਭਾਜੀ ਰਾਮ ਰਾਮ ਜੀ, ਰਾਮ ਰਾਮ ਜੀ। ਮਹੇਸ਼ ਸ਼ੇਖਾਵਤ ਜੀ ਕਹਿ ਰਹੇ ਨੇ ਪਰਮਾਤਮਾ ਦੀ ਮਿਹਰ ਹੈ। ਬਿਲਕੁਲ ਜੀ, ਪਰਮਾਤਮਾ ਦੀ ਮਿਹਰ ਹੋ ਗਈ। 2 ਸਾਲਾਂ ਤੋਂ ਆਪਾਂ ਇਸ ਤਰ੍ਹਾਂ ਦੀ ਬਰਸਾਤ ਨੂੰ ਤਰਸ ਰਹੇ ਸੀਗੇ, ਹੁਣ ਇਹ ਬਰਸਾਤਾਂ ਸ਼ੁਰੂ ਹੋਈਆਂ ਨੇ। 2 ਸਾਲਾਂ ਤੋਂ abohar ਦੇ ਵਿੱਚ ਇਸ ਤਰ੍ਹਾਂ ਹੀ ਬਾਰਿਸ਼ ਨਹੀਂ ਹੋਈ, ਸੁੱਖਾ ਸੁੱਖਾ ਸੀਗਾ abohar ਤੇ ਹੁਣ ਗਿੱਲਾ ਗਿੱਲਾ ਹੋ ਗਿਆ abohar। ਹੁਣ ਥੋੜ੍ਹੀ ਦੇਰ ਪਹਿਲਾਂ ਆਪਾਂ ਜੈਨ ਨਗਰੀ ਰੋਡ ਦੀ ਪਾਈ ਸੀ ਤੇ ਮੈਨੂੰ ਲੱਗਦਾ ਜੈਨ ਨਗਰੀ ਰੋਡ ਤੇ ਇੱਕ ਵਾਰੀ ਫਿਰ ਤੋਂ ਪਾਣੀ ਭਰ ਗਿਆ ਹੋਣਾ ਹੈ।
ਕਲਪਨਾ ਸੋਨੂ ਸ਼ਰਮਾ ਜੀ ਕਹਿ ਰਹੇ ਨੇ ਜੀ abohar ਹੈਗਾ ਜੀ, ਤੁਸੀਂ ਇਹ abohar ਤੋਂ ਲਾਈਵ ਦੇਖ ਰਹੇ ਹੋ। ਅਸ਼ੋਕ ਕੁਮਾਰ ਜੀ thank you. ਤੇ ਤੁਸੀਂ ਬਿਜਲੀ ਕੜਕਦੀ ਵੀ ਦੇਖ ਸਕਦੇ ਹੋ, ਬਹੁਤ ਮਨੋਰਮ ਜਿਹੜਾ ਦ੍ਰਿਸ਼ ਬਣਦਾ ਹੈ। ਵੈਸੇ ਤਾਂ ਕਹਿੰਦੇ ਵੀ ਨੈੱਟ ਨਹੀਂ ਚਲਾਉਣਾ ਚਾਹੀਦਾ, ਖਤਰਨਾਕ ਹੁੰਦਾ ਹੈ ਮੋਬਾਈਲ ਨੂੰ ਚਲਾਉਣਾ, ਕਿਉਂਕਿ ਨੈੱਟ ਨਾਲ ਸਿੱਧਾ ਕੰਸਰਨ ਹੈ ਬਿਜਲੀ ਦਾ। ਪਰ ਰੁਕਿਆ ਨਹੀਂ ਜਾਂਦਾ ਦੋਸਤੋ, ਜਦੋਂ ਇਸ ਤਰ੍ਹਾਂ ਦੇ ਮੌਸਮ ਬਣਦਾ ਤਾਂ ਦਿਖਾਣਾ ਚੰਗਾ ਲੱਗਦਾ, ਕਿਉਂਕਿ ਇਹ ਮੌਸਮ ਇੱਕ ਇਹੋ ਜਿਹਾ ਜਿਹਦੇ 'ਚ ਕੋਈ ਕੰਟਰੋਵਰਸੀ ਨਹੀਂ ਹੁੰਦੀ। ਕੀ ਹਾਲ ਹੈ ਜੀ? ਤੇ ਜਿਹਨੂੰ ਹਰ ਕੋਈ ਵੇਖਣਾ ਵੀ ਚਾਹੁੰਦਾ ਹੈ। ਮੌਸਮ ਨਾਲ ਇਨਸਾਨ ਦੀ ਜ਼ਿੰਦਗੀ ਜੁੜੀ ਹੋਈ ਹੈ। ਸੁਸ਼ੀਲ ਬਤਰਾ ਹੀ ਕਹਿ ਰਹੇ ਨੇ ਮਲੋਟ 'ਚ ਮੀਂਹ ਹਨੇਰੀ ਹੈਗੀ ਹੈ। ਰਮਨਦੀਪ ਸਮਾਕ ਕਹਿ ਰਹੇ ਨੇ ਕਿ ਹੁਣ abohar ਨੇ ਡੁੱਬ ਜਾਣਾ ਹੈ। ਨਹੀਂ ਜੀ, ਇਸ ਵਾਰੀ ਨਹੀਂ ਹੋਣਾ। abohar ਦਾ ਸੀਵਰੇਜ ਸਿਸਟਮ ਕਾਫੀ ਸੁਧਰ ਗਿਆ ਹੈ। ਬਾਕੀ ਪ੍ਰੈਸ਼ਰ ਪੈ ਗਿਆ ਤਾਂ ਕਹਿ ਨਹੀਂ ਸਕਦੇ ਪਾਣੀ ਦਾ। ਸੁਖਦੀਪ ਜਾਖੜ ਜੀ ਕਹਿ ਰਹੇ ਹੈ abohar ਦੀ ਇਸ ਵਕਤ ਹਨੂੰਮਾਨਗੜ੍ਹ ਰੋਡ ਤੇ ਹਾਂ ਜੀ ਮੈਂ। ਦੋਸਤੋ, ਇੱਕ ਵਾਰੀ ਮੀਂਹ ਜਿਹੜਾ ਹੈ ਬੰਦ ਹੋ ਗਿਆ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।